ਪੰਜਾਬ 'ਚ ਪਈ ਹੜ੍ਹ ਦੀ ਮਾਰ ਤੋਂ ਬਾਅਦ ਜਿੱਥੇ ਕਈ ਕਿਸਾਨਾਂ ਦੀ ਫਸਲ ਹੜ੍ਹ ਦੀ ਮਾਰ ਹੇਠ ਆਈ ਹੈ, ਉੱਥੇ ਹੀ ਦੂਜੇ ਪਾਸੇ ਇਸ ਸਾਲ ਮੰਡੀਆਂ ਦੇ ਵਿੱਚ ਬਹੁਤ ਸੁਚੱਜੇ ਢੰਗ ਦੇ ਨਾਲ ਝੋਨੇ ਦੀ ਖਰੀਦ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਪਠਾਨਕੋਟ ਦੀ ਮੰਡੀਆਂ ਦੀ, ਤਾਂ ਪਠਾਨਕੋਟ ਦੀ ਮੰਡੀਆਂ ਦੇ ਵਿੱਚ ਨਾ ਤਾਂ ਬਾਰਦਾਨੇ ਦੀ ਕਮੀ ਆ ਰਹੀ ਹੈ ਅਤੇ ਨਾ ਹੀ ਕਿਸਾਨਾਂ ਨੂੰ ਮੰਡੀਆਂ 'ਚ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਅਤੇ ਸਮੇਂ ਤੇ ਫਸਲ ਦੀ ਲਿਫਟਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦ ਮੰਡੀ ਦੇ ਆੜ੍ਹਤੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿਛਲੇ ਸਾਲਾਂ ਦੀ ਬਜਾਏ ਇਸ ਸਾਲ ਝੋਨੇ ਦੀ ਖਰੀਦ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਹੋ ਰਹੀ ਹੈ ਅਤੇ ਕਿਸਾਨ ਵੀ ਇਸ ਵਾਰ ਜਾਗਰੂਕ ਨਜ਼ਰ ਆ ਰਹੇ ਨੇ। ਕਿਸਾਨਾਂ ਵੱਲੋਂ ਫਸਲ ਚੰਗੀ ਤਰ੍ਹਾਂ ਦੇ ਨਾਲ ਸੁਖਾ ਕੇ ਮੰਡੀਆਂ ਦੇ ਵਿੱਚ ਲਿਆਂਦੀ ਜਾ ਰਹੀ ਹੈ, ਜਿਸ ਵਜ੍ਹਾ ਨਾਲ ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਕੱਟ ਨਹੀਂ ਲੱਗ ਰਿਹਾ ਅਤੇ ਉਹਨਾਂ ਨੂੰ ਫਸਲ ਦੇ ਪੂਰੇ ਪੈਸੇ ਮਿਲ ਰਹੇ ਨੇ।
ਪੰਕਜ ਜੀ, ਕਿੱਦਾਂ ਦਾ ਪ੍ਰਬੰਧ ਹੈ ਮੰਡੀ ਦੇ ਵਿੱਚ?
ਪ੍ਰਬੰਧ ਐਤਕੀਂ ਸਰ ਵਧੀਆ ਚੱਲਦੇ ਪਏ ਆ, ਲਿਫਟਿੰਗ ਵੀ ਟਾਈਮ ਨਾਲ ਹੋ ਰਹੀ ਆ ਤੇ ਕਿਸਾਨਾਂ ਨੂੰ ਜੋ ਵੀ ਆਪਾਂ ਮਤਲਬ ਕਿ ਸਰਕਾਰ ਨੇ ਬੋਲਿਆ ਦਾ 17 ਮੋਚਰ ਵਾਲਾ ਹੀ, 17 ਮੋਚਰ ਵਾਲਾ ਹੀ ਝੋਨਾ ਭਰ ਕੇ ਦੇ ਰਹੇ ਆ। ਹਾਂਜੀ, ਬਾਕੀ ਪ੍ਰਬੰਧਿਕ ਵਧੀਆ ਕੀਤੀ ਵੀ ਆ, ਸਾਰਾ ਕੁਝ ਠੀਕ ਚੱਲਦਾ ਪਿਆ ਸਰਕਾਰ ਦਾ।
ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ?
ਨੋ ਸਰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ।
ਬਾਰਦਾਨਾ ਪੂਰਾ ਹੋ ਰਿਹਾ?
ਬਾਰਦਾਨਾ ਪੂਰਾ ਮਿਲਦਾ ਪਿਆ ਸਰ।
Star News Punjabi TV ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.